ਜਿਹੜੇ ਰੇਟ ਲਗਾਤਾਰ ਵੱਧ ਰਹੇ ਨੇ ਗੋਲਡ ਦੇ, ਕਿਵੇਂ ਵੇਖਦੇ ਹੋ, ਕੀ ਕਾਰਨ ਮੰਨਦੇ ਹੋ ਇਸ ਚੀਜ਼ ਨੂੰ?
ਸਰ, ਜਿਹੜੇ ਗਲੋਬਲ ਹਾਲਾਤ ਜਿਹੜੇ ਖਰਾਬ ਨੇ ਤੇ ਜਿਹੜੀਆਂ ਵਰਲਡ ਦੀਆਂ ਪਾਲਿਸੀਜ਼ ਨੇ, ਜਿੱਦਾਂ ਅਮਰੀਕਾ ਦੀਆਂ ਪਾਲਿਸੀਜ਼ ਨੇ, ਤੇ ਬਸ ਉਹਦੇ ਚੱਕਰ ਦੇ ਵਿੱਚ day by day rate is increasing simultaneously। ਹਾਲਾਤ ਇਹ ਹੈ ਕਿ ਜਿਹੜਾ ਸੋਨਾ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਹਿਸਾਬ ਨਾਲ 62 63 ਹਜ਼ਾਰ ਰੁਪਏ ਤੋਲਾ ਸੀ, ਅੱਜ ਉਹ 85,000 ਰੁਪਏ ਤੋਲਾ ਹੋ ਗਿਆ। ਤੇ ਇਹਦੇ 'ਚ ਮੇਰੇ ਖਿਆਲ 'ਚ ਜਿਹੜੀ ਸੋਨੇ ਨੇ ਰਫਤਾਰ ਪਕੜੀ ਹੈ, ਕਿਸੇ ਹੋਰ ਚੀਜ਼ 'ਚ ਇੰਨਾ ਇਜ਼ਾਫਾ ਨਹੀਂ ਹੋਇਆ ਜਿੰਨਾ ਸੋਨੇ 'ਚ ਹੋ ਗਿਆ। ਇਸ ਕਰਕੇ ਇਨਵੈਸਟਮੈਂਟ ਸੇਕ ਦੇ ਵਿੱਚ ਵੀ ਲੋਕਾਂ ਦਾ ਬੜਾ ਰੁਝਾਨ ਸੋਨੇ ਵਾਲੇ ਪਾਸੇ ਹੋ ਗਿਆ। ਲੋਕ ਸੋਨੇ ਨੂੰ ਐਜ਼ ਅ ਇਨਵੈਸਟਮੈਂਟ ਬੜੇ ਅੱਛੇ ਰੂਪ 'ਚ ਦੇਖਣਾ ਸ਼ੁਰੂ ਹੋ ਗਏ।
ਕੰਮ ਤੇ ਕਿੰਨਾ ਕੁ ਅਸਰ ਪਿਆ? ਕਿਉਂਕਿ ਚਾਹੇ ਮਿਡਲ ਕਲਾਸ ਫੈਮਲੀਜ਼ ਹੋਣ ਜਾਂ ਜਿਹੜੇ ਅਮੀਰ ਪਰਿਵਾਰ ਹੋਣ, ਹਰ ਕੋਈ ਚਾਹੁੰਦਾ ਕਿ ਵਿਆਹ ਸ਼ਾਦੀ ਦੇ ਮੌਕੇ ਜਾਂ ਕੋਈ ਓਕੇਸ਼ਨ ਹੋਵੇ, ਜਨਮ ਦਿਨ ਦੇ ਮੌਕੇ ਤੇ ਗੋਲਡ ਜਿਹੜਾ ਗਿਫਟ ਕੀਤਾ ਜਾਂਦਾ।
ਇੰਡੀਆ ਦੇ ਵਿੱਚ ਇਹ ਹੈ ਕਿ ਵਿਆਹ ਸ਼ਾਦੀ ਤੇ ਗਹਿਣਾ ਪਾਇਆ ਹੀ ਜਾਂਦਾ ਹੈ। ਪਹਿਲਾਂ ਜਿਸ ਬੰਦੇ ਦੀ ਕਪੈਸਿਟੀ ਸੀ 20 ਤੋਲੇ ਸੋਨਾ ਪਾਣਾ, ਉਹ ਹੌਲੀ ਹੌਲੀ ਉਹ 16 ਤੋਲੇ ਤੇ ਆ ਗਿਆ, ਹੌਲੀ ਹੌਲੀ ਉਹ 14 ਤੋਲੇ ਤੇ ਆ ਗਿਆ, ਹੌਲੀ ਹੌਲੀ ਉਹ 12 ਤੋਲੇ ਤੇ ਆ ਗਿਆ। ਜਿਸ ਹਿਸਾਬ ਨਾਲ ਰੇਟ ਵੱਧ ਰਹੇ ਨੇ, ਲੋਕਾਂ ਦੀ ਪਰਚੇਸਿੰਗ ਪਾਵਰ ਥੋੜੀ ਘਟ ਰਹੀ ਹੈ। ਲੋਕ ਗਹਿਣਾ ਤੇ ਬਣਾ ਰਹੇ ਨੇ, ਮਜਬੂਰੀ ਹੈ, ਕਿਉਂਕਿ ਵਿਆਹ ਸ਼ਾਦੀ 'ਚ ਗਹਿਣਾ ਜ਼ਰੂਰੀ ਹੈ।
ਰੇਟ ਹਰ ਰੋਜ਼ ਜਿਹੜਾ ਵੱਧ ਰਿਹਾ ਹੈ, ਜੇ ਪਰਸੋਂ ਦੀ ਗੱਲ ਕੀਤੀ ਜਾਵੇ, ਪਰਸੋਂ ਰੇਟ ਕੋਈ ਹੋਰ ਸੀ, ਕੱਲ ਕੋਈ ਰੇਟ ਹੋਰ ਸੀ, ਅੱਜ ਕੋਈ ਰੇਟ ਹੋਰ ਹੈ। ਸੋ ਤੁਸੀਂ ਮੈਨੇਜ ਸਾਰਾ ਕਿਵੇਂ ਕਰਦੇ ਹੋ? ਜੇ ਮੰਨ ਲਓ ਕੋਈ ਸ਼ਖਸ ਤੁਹਾਡੇ ਤੋਂ ਇੱਕ ਮਹੀਨਾ ਪਹਿਲਾਂ ਆਰਡਰ ਦੇ ਕੇ ਗਿਆ ਔਰ ਅੱਜ ਇੱਕ ਹਫ਼ਤੇ ਬਾਅਦ ਜੇਕਰ ਉਹਦੇ ਗਹਿਣੇ ਤਿਆਰ ਹੁੰਦੇ ਨੇ, ਤੁਸੀਂ ਰੇਟ ਫਿਰ ਕਿਵੇਂ ਲਗਾਉਂਦੇ ਹੋ? ਇੱਕ ਹਫ਼ਤੇ ਪਹਿਲਾਂ ਵਾਲਾ ਰੇਟ ਉਹਨੂੰ ਲਗਾਉਂਦੇ ਹੋ ਜਾਂ ਅੱਜ ਵਾਲਾ ਰੇਟ ਲਗਾਓਗੇ? ਉਹ ਕਿਵੇਂ ਮੈਨੇਜ ਕਰਦੇ ਹੋ?
ਹੁਣ ਜਦੋਂ ਵੀ ਕਸਟਮਰ ਆਉਂਦਾ ਹੈ, ਉਹਦੇ ਨਾਲ ਸਾਰੀਆਂ ਗੱਲਾਂ ਖੋਲ ਦਿੱਤੀਆਂ ਜਾਂਦੀਆਂ ਕਿ ਵੀ ਇੰਨਾ ਕੁ ਐਡਵਾਂਸ ਸਾਨੂੰ ਚਾਹੀਦਾ ਹੈ ਤੇ ਜੇ ਤੁਸੀਂ ਰੇਟ ਅੱਜ ਦਾ ਲਿਖਾਣਾ ਹੈ, ਤੁਸੀਂ ਇੰਨਾ ਐਡਵਾਂਸ ਦੋਗੇ ਤਾਂ ਤੁਹਾਡਾ ਗਹਿਣਾ ਬਣਨਾ ਹੈ, ਨਹੀਂ ਤਾਂ ਨਹੀਂ ਬਣਨਾ, ਕਿਉਂਕਿ ਨੁਕਸਾਨ ਅਸੀਂ ਵੀ ਨਹੀਂ ਝੇਲ ਸਕਦੇ। ਹਾਲ ਮਾਰਕਿੰਗ ਦਾ ਸਮਾਨ ਹੈ, ਲਿਮਟਿਡ ਜੇ ਪ੍ਰਾਈਸਿਸ ਨੇ, ਹਰ ਜਗ੍ਹਾ ਤੇ ਕੰਪੀਟੀਸ਼ਨ ਹੈ, ਬ੍ਰਾਂਡਡ ਕੰਪਨੀਆਂ ਆ ਗਈਆਂ। ਇਸ ਕਰਕੇ ਹੁਣ ਕੋਸ਼ਿਸ਼ ਇਹ ਹੁੰਦੀ ਹੈ ਕਿ ਜੇ ਕਿਸੇ ਕੋਲੋਂ ਆਰਡਰ ਲਿੱਤਾ ਵੀ ਹੈ ਤੇ ਅਸੀਂ ਨਾਲ ਨਾਲ ਆਪਣਾ ਅੱਗੇ ਉਨੀ ਪਰਚੇਜ਼ਿੰਗ ਨਾਲ ਹੀ ਪਾ ਦਿੰਦੇ ਹਾਂ, ਤਾਂ ਕਿ ਇਹ ਨਾ ਹੋਵੇ ਕਿ ਜਦੋਂ ਅਸੀਂ ਡਿਲੀਵਰੀ ਦੇਣੀ ਹੈ, ਉਸ ਤੋਂ ਬਾਅਦ 'ਚੋਂ ਜੇ ਭਾਅ 3-4 ਹਜ਼ਾਰ ਰੁਪਇਆ ਵੱਧ ਗਿਆ, ਆਪਣੀ ਜੇਬ ਚੋਂ ਪੈਸੇ ਨਾ ਪੈ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਮਹਿੰਗਾਈ ਦੀ ਮਾਰ ਹਰ ਵਰਗ ਦੇ ਉੱਪਰ ਪੈਂਦੀ ਨਜ਼ਰ ਆ ਰਹੀ ਹੈ। ਵੈਡਿੰਗ ਸੀਜ਼ਨ ਦੀ ਗੱਲ ਕੀਤੀ ਜਾਵੇ, ਹਰ ਇੱਕ ਪਰਿਵਾਰ ਜਿਨ੍ਹਾਂ ਦੇ ਘਰ ਵਿਆਹ ਰੱਖਿਆ ਹੁੰਦਾ, ਉਹਨਾਂ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਗੋਲਡ ਜੁਐਲਰੀ ਜਿਹੜੀ ਆ ਆਪਣੇ ਬੱਚਿਆਂ ਨੂੰ ਦਿੱਤੀ ਜਾਵੇ। ਪਰ ਜੇ ਗੱਲ ਕੀਤੀ ਜਾਵੇ, ਆਮ ਆਦਮੀ ਦੀ ਜੇਬ ਹੁਣ ਅਲਾਉ ਨਹੀਂ ਕਰਦੀ ਕਿ ਉਹ ਆਪਣੇ ਵਿਆਹਾਂ ਦੇ ਵਿੱਚ ਬੱਚਿਆਂ ਨੂੰ ਗੋਲਡ ਦੇਵੇ, ਕਿਉਂਕਿ ਲਗਾਤਾਰ ਗੋਲਡ ਦੇ ਜਿਹੜੇ ਭਾਅ ਵੱਧ ਰਹੇ ਨੇ, ਉਸਨੇ ਜਿੱਥੇ ਵਪਾਰੀਆਂ ਨੂੰ ਹੈਰਾਨ ਕੀਤਾ, ਉੱਥੇ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ, ਕਿਉਂਕਿ ਅਜਿਹੇ ਰੇਟ ਜਿਹੜੇ ਨੇ ਗੋਲਡ ਦੇ ਸ਼ਾਇਦ ਹੁਣ ਤੱਕ ਕਦੇ ਨਹੀਂ ਵਧੇ ਸਨ। ਸੋ ਜੇ ਮਾਰਕੀਟ ਦੀ ਗੱਲ ਕੀਤੀ ਜਾਵੇ, ਲਗਭਗ 86,000 ਰੁਪਇਆ ਤੋਲਾ ਜਿਹੜਾ ਸੋਨਾ ਹੋ ਚੁੱਕਿਆ ਔਰ ਅੱਗੇ ਵੀ ਇਹ ਕਿਆਸ ਲੱਗ ਰਹੇ ਨੇ ਕਿ 1 ਲੱਖ ਰੁਪਏ ਤੱਕ ਇਹ ਰੇਟ ਜਿਹੜੇ ਨੇ ਵੱਧ ਸਕਦੇ ਨੇ। ਸੋ ਅਸੀਂ ਸਰਾਫਾ ਬਾਜ਼ਾਰ ਦੇ ਵਿੱਚ Ludhiana ਅੱਜ ਪਹੁੰਚੇ ਹਾਂ, ਸਾਡੇ ਨਾਲ ਵਿਨੋਦ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਵਿਨੋਦ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਵਿਨੋਦ ਜੀ, ਜਿਹੜੇ ਰੇਟ ਲਗਾਤਾਰ ਵੱਧ ਰਹੇ ਨੇ ਗੋਲਡ ਦੇ, ਕਿਵੇਂ ਵੇਖਦੇ ਹੋ, ਕੀ ਕਾਰਨ ਮੰਨਦੇ ਹੋ ਇਸ ਚੀਜ਼ ਨੂੰ ਤੁਸੀਂ?
ਸਰ, ਜਿਹੜੇ ਗਲੋਬਲ ਹਾਲਾਤ ਜਿਹੜੇ ਖਰਾਬ ਨੇ ਤੇ ਜਿਹੜੀਆਂ ਵਰਲਡ ਦੀਆਂ ਪਾਲਿਸੀਜ਼ ਨੇ, ਜਿੱਦਾਂ ਅਮਰੀਕਾ ਦੀਆਂ ਪਾਲਿਸੀਜ਼ ਨੇ, ਤੇ ਬਸ ਉਹਦੇ ਚੱਕਰ ਦੇ ਵਿੱਚ day by day rate is increasing simultaneously। ਹਾਲਾਤ ਇਹ ਹੈ ਕਿ ਜਿਹੜਾ ਸੋਨਾ ਅੱਜ ਤੋਂ 1.5 ਸਾਲ ਪਹਿਲਾਂ ਮੇਰੇ ਹਿਸਾਬ ਨਾਲ 62 63 ਹਜ਼ਾਰ ਰੁਪਏ ਤੋਲਾ ਸੀ, ਅੱਜ ਉਹ 85,000 ਰੁਪਏ ਤੋਲਾ ਹੋ ਗਿਆ। ਤੇ ਇਹਦੇ 'ਚ ਮੇਰੇ ਖਿਆਲ 'ਚ ਜਿਹੜੀ ਸੋਨੇ ਨੇ ਰਫਤਾਰ ਪਕੜੀ ਹੈ, ਕਿਸੇ ਹੋਰ ਚੀਜ਼ 'ਚ ਇੰਨਾ ਇਜ਼ਾਫਾ ਨਹੀਂ ਹੋਇਆ ਜਿੰਨਾ ਸੋਨੇ 'ਚ ਹੋ ਗਿਆ। ਇਸ ਕਰਕੇ ਇਨਵੈਸਟਮੈਂਟ ਸੇਕ ਦੇ ਵਿੱਚ ਵੀ ਲੋਕਾਂ ਦਾ ਬੜਾ ਰੁਝਾਨ ਸੋਨੇ ਵਾਲੇ ਪਾਸੇ ਹੋ ਗਿਆ। ਲੋਕ ਸੋਨੇ ਨੂੰ ਐਜ਼ ਅ ਇਨਵੈਸਟਮੈਂਟ ਬੜੇ ਅੱਛੇ ਰੂਪ 'ਚ ਦੇਖਣਾ ਸ਼ੁਰੂ ਹੋ ਗਏ।
ਕੰਮ ਤੇ ਕਿੰਨਾ ਕੁ ਅਸਰ ਪਿਆ? ਕਿਉਂਕਿ ਚਾਹੇ ਮਿਡਲ ਕਲਾਸ ਫੈਮਲੀਜ਼ ਹੋਣ ਜਾਂ ਜਿਹੜੇ ਅਮੀਰ ਪਰਿਵਾਰ ਹੋਣ, ਹਰ ਕੋਈ ਚਾਹੁੰਦਾ ਕਿ ਵਿਆਹ ਸ਼ਾਦੀ ਦੇ ਮੌਕੇ ਜਾਂ ਕੋਈ ਓਕੇਸ਼ਨ ਹੋਵੇ, ਜਨਮ ਦਿਨ ਦੇ ਮੌਕੇ ਤੇ ਗੋਲਡ ਜਿਹੜਾ ਗਿਫਟ ਕੀਤਾ ਜਾਂਦਾ, ਪਰ ਜਿਵੇਂ ਰੇਟ ਵੱਧ ਰਹੇ ਨੇ, ਕੰਮ ਤੇ ਫਰਕ ਪਿਆ ਇਸ ਦਾ?
ਮੇਰੇ ਹਿਸਾਬ ਨਾਲ ਜੀ ਕੰਮ ਤੇ ਤਾਂ ਫਰਕ ਪੈਣਾ ਹੀ ਪੈਣਾ, ਪਰ ਇੰਡੀਆ ਦੇ ਵਿੱਚ ਇਹ ਹੈ ਕਿ ਵਿਆਹ ਸ਼ਾਦੀ ਤੇ ਗਹਿਣਾ ਪਾਇਆ ਹੀ ਜਾਂਦਾ। ਪਹਿਲਾਂ ਜਿਸ ਬੰਦੇ ਦੀ ਕਪੈਸਿਟੀ ਸੀ 20 ਤੋਲੇ ਸੋਨਾ ਪਾਣਾ, ਉਹ ਹੌਲੀ ਹੌਲੀ ਉਹ 16 ਤੋਲੇ ਤੇ ਆ ਗਿਆ, ਹੌਲੀ ਹੌਲੀ ਉਹ 14 ਤੋਲੇ ਤੇ ਆ ਗਿਆ, ਹੌਲੀ ਹੌਲੀ ਉਹ 12 ਤੋਲੇ ਤੇ ਆ ਗਿਆ। ਜਿਸ ਹਿਸਾਬ ਨਾਲ ਰੇਟ ਵੱਧ ਰਹੇ ਨੇ, ਲੋਕਾਂ ਦੀ ਪਰਚੇਜ਼ਿੰਗ ਪਾਵਰ ਥੋੜੀ ਘਟ ਰਹੀ ਹੈ। ਲੋਕ ਗਹਿਣਾ ਤੇ ਬਣਾ ਰਹੇ ਨੇ, ਮਜਬੂਰੀ ਹੈ ਕਿਉਂਕਿ ਵਿਆਹ ਸ਼ਾਦੀ 'ਚ ਗਹਿਣਾ ਜ਼ਰੂਰੀ ਹੈ, ਪਰ ਰੇਟ ਵਧਣ ਦੇ ਨਾਲ ਉਹਨਾਂ ਦੀ ਜਿਹੜੀ ਪਾਕਟ ਹੈ ਉਹ ਥੋੜੀ ਛੋਟੀ ਹੋ ਗਈ। ਜਿਹੜਾ ਬੰਦਾ 20 ਤੋਲੇ ਸੋਨਾ ਬਣਵਾਉਂਦਾ ਸੀ, ਹੁਣ ਉਹ 12 13 ਤੋਲੇ ਬਣਵਾ ਕੇ ਆਪਣਾ ਗੁਜ਼ਾਰਾ ਕਰ ਰਿਹਾ।
ਰੇਟ ਹਰ ਰੋਜ਼ ਜਿਹੜਾ ਵੱਧ ਰਿਹਾ ਹੈ, ਜੇ ਪਰਸੋਂ ਦੀ ਗੱਲ ਕੀਤੀ ਜਾਵੇ, ਪਰਸੋਂ ਰੇਟ ਕੋਈ ਹੋਰ ਸੀ, ਕੱਲ ਕੋਈ ਰੇਟ ਹੋਰ ਸੀ, ਅੱਜ ਕੋਈ ਰੇਟ ਹੋਰ ਹੈ। ਸੋ ਤੁਸੀਂ ਮੈਨੇਜ ਸਾਰਾ ਕਿਵੇਂ ਕਰਦੇ ਹੋ? ਜੇ ਮੰਨ ਲਓ ਕੋਈ ਸ਼ਖਸ ਤੁਹਾਡੇ ਤੋਂ ਇੱਕ ਮਹੀਨਾ ਪਹਿਲਾਂ ਆਰਡਰ ਦੇ ਕੇ ਗਿਆ ਔਰ ਅੱਜ ਇੱਕ ਹਫ਼ਤੇ ਬਾਅਦ ਜੇਕਰ ਉਹਦੇ ਗਹਿਣੇ ਤਿਆਰ ਹੁੰਦੇ ਨੇ, ਤੁਸੀਂ ਰੇਟ ਫਿਰ ਕਿਵੇਂ ਲਗਾਉਂਦੇ ਹੋ? ਇੱਕ ਹਫ਼ਤੇ ਪਹਿਲਾਂ ਵਾਲਾ ਰੇਟ ਉਹਨੂੰ ਲਗਾਉਂਦੇ ਹੋ ਜਾਂ ਅੱਜ ਵਾਲਾ ਰੇਟ ਲਗਾਓਗੇ? ਉਹ ਕਿਵੇਂ ਮੈਨੇਜ ਕਰਦੇ ਹੋ?
ਇਹ ਤੁਸੀਂ ਬੜੀ ਵਧੀਆ ਗੱਲ ਕੀਤੀ। ਅੱਜ ਤੋਂ 30 ਸਾਲ ਪਹਿਲਾਂ ਜੋ ਕੰਮ ਹੁੰਦਾ ਸੀ, ਰੇਟ ਦੇ ਵਿੱਚ ਇੰਨੀ ਵੇਰੀਏਸ਼ਨ ਨਹੀਂ ਸੀ ਹੁੰਦੀ। ਦੋਸਤੀ, ਪਿਆਰ, ਆਪਣੇ ਕੋਲ ਇੱਕ ਲਿਮਟਿਡ ਜਿਹੇ ਲੋਕ ਸੀ ਜਿਹੜੇ ਕਿ ਸ਼ੁਰੂ ਤੋਂ ਸਾਡੇ ਨਾਲ ਲੱਗੇ ਹੋਏ ਸੀ, ਅਸੀਂ ਉਹਨਾਂ ਨਾਲ ਕਾਰੋਬਾਰ ਕਰਦੇ ਸੀ। ਪਰ ਹੁਣ ਪਿਛਲੇ 2-3 ਸਾਲ ਤੋਂ ਹਾਲਾਤ ਇਹ ਹੋ ਗਏ, ਹੁਣ ਜਦੋਂ ਵੀ ਕਸਟਮਰ ਆਉਂਦਾ, ਉਹਦੇ ਨਾਲ ਸਾਰੀਆਂ ਗੱਲਾਂ ਖੋਲ੍ਹ ਦਿੱਤੀਆਂ ਜਾਂਦੀਆਂ ਕਿ ਵੀ ਇੰਨਾ ਕੁ ਐਡਵਾਂਸ ਸਾਨੂੰ ਚਾਹੀਦਾ, ਤੇ ਜੇ ਤੁਸੀਂ ਰੇਟ ਅੱਜ ਦਾ ਲਿਖਾਉਣਾ ਹੈ, ਤੁਸੀਂ ਇੰਨਾ ਐਡਵਾਂਸ ਦੋਗੇ ਤਾਂ ਤੁਹਾਡਾ ਗਹਿਣਾ ਬਣਨਾ, ਨਹੀਂ ਤਾਂ ਨਹੀਂ ਬਣਨਾ, ਕਿਉਂਕਿ ਨੁਕਸਾਨ ਅਸੀਂ ਵੀ ਨਹੀਂ ਝੇਲ ਸਕਦੇ। ਹਾਲ ਮਾਰਕਿੰਗ ਦਾ ਸਮਾਨ ਹੈ, ਲਿਮਟਿਡ ਜੇ ਪ੍ਰਾਈਸਿਸ ਨੇ, ਹਰ ਜਗ੍ਹਾ ਤੇ ਕੰਪੀਟੀਸ਼ਨ ਹੈ, ਬ੍ਰਾਂਡਡ ਕੰਪਨੀਜ਼ ਆ ਗਈਆਂ। ਇਸ ਕਰਕੇ ਹੁਣ ਕੋਸ਼ਿਸ਼ ਇਹ ਹੁੰਦੀ ਹੈ ਕਿ ਜੇ ਕਿਸੇ ਕੋਲੋਂ ਆਰਡਰ ਲਿੱਤਾ ਵੀ ਹੈ ਤੇ ਅਸੀਂ ਨਾਲ ਨਾਲ ਆਪਣਾ ਅੱਗੇ ਓਨੀ ਪਰਚੇਜ਼ਿੰਗ ਨਾਲ ਹੀ ਪਾ ਦਿੰਦੇ ਹਾਂ, ਤਾਂ ਕਿ ਇਹ ਨਾ ਹੋਵੇ ਕਿ ਜਦੋਂ ਅਸੀਂ ਡਿਲੀਵਰੀ ਦੇਣੀ ਹੈ, ਉਸ ਤੋਂ ਬਾਅਦ 'ਚੋਂ ਜੇ ਭਾਅ 3-4 ਹਜ਼ਾਰ ਰੁਪਇਆ ਵੱਧ ਗਿਆ, ਆਪਣੀ ਜੇਬ 'ਚੋਂ ਹੀ ਪੈਸੇ ਨਾ ਪੈ ਜਾਣ।
2006 ਜਾਂ 7 ਤੋਂ ਬਾਅਦ ਇੱਕਦਮ ਗੋਲਡ ਜਿਹੜਾ ਵਧਿਆ ਔਰ ਹੁਣ ਦੀ ਰੇਟ ਜੇ ਗੱਲ ਕੀਤੀ ਜਾਵੇ, ਇਹ ਰੇਟ ਕਦੇ ਵੀ ਇੰਨੀ ਤੇਜ਼ੀ ਕਦੇ ਨਹੀਂ ਸੀ ਵੇਖੀ ਗਈ। ਕੀ ਲੱਗਦਾ ਕਿ ਹੁਣ ਕਿੱਥੇ ਕੁ ਤੱਕ ਰੇਟ ਜਾ ਸਕਦੇ ਨੇ? ਕਿਹਾ ਜਾ ਰਿਹਾ ਕਿ 1 ਲੱਖ ਪਾਰ ਹੋ ਸਕਦਾ ਇਸ ਸਾਲ, ਕੀ ਅਜਿਹਾ ਅੰਦਾਜ਼ਾ ਹੈ ਕੋਈ?
ਸਰ, ਇਹਦੇ ਬਾਰੇ ਜਾਣਕਾਰੀ ਤੇ ਆਪਾਂ ਨੂੰ ਵੀ ਨਹੀਂ। ਅਸੀਂ ਵੀ ਸਵੇਰੇ ਆਉਂਦੇ ਹਾਂ, ਆ ਕੇ ਜਦੋਂ MCX ਦੇਖਦੇ ਹਾਂ ਕਿ ਵੀ ਰੇਟ ਅੱਜ ਇੰਨਾ ਇੰਕਰੀਜ਼ ਹੋ ਗਿਆ, ਇਹਦੇ ਬਾਰੇ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ ਕਿ ਸ਼ਾਮ ਨੂੰ ਭਾਅ ਘਟਣਾ ਹੈ ਕਿ ਵਧਣਾ ਹੈ, ਕਿਉਂਕਿ ਭਾਅ ਦੀ ਰੇਸ਼ੋ ਨਾ ਜ਼ਿਗਜ਼ੈਗ ਚੱਲ ਹੀ ਰਹੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ। ਬਾਜ਼ਾਰ ਦਾ ਹਾਲਾਤ, ਜੋ ਇਕਨੋਮਿਕਲ ਇਨਵਾਇਰਨਮੈਂਟ ਨੇ, ਜੋ ਗਲੋਬਲ ਇਨਵਾਇਰਨਮੈਂਟ ਨੇ, ਉਹ ਇਹ ਕਹਿੰਦੇ ਨੇ ਕਿ ਵੀ ਸ਼ਾਇਦ ਆਉਣ ਵਾਲੇ ਸਾਲ ਸਵਾ ਸਾਲ ਦੇ ਵਿੱਚ ਭਾਅ ਸ਼ਾਇਦ ਲੱਖ ਰੁਪਏ ਕ੍ਰਾਸ ਕਰ ਜੇ, ਜੋ ਦੁਨੀਆ ਕਹਿ ਰਹੀ ਹੈ। ਅਸੀਂ ਵੀ ਦੁਨੀਆ ਦੇ ਨਾਲ ਹੀ ਹਾਂ, ਬਟ ਇਹਦੇ ਬਾਰੇ ਕੁਝ ਨਹੀਂ ਪਤਾ ਕੱਲ੍ਹ ਨੂੰ 2000 ਰੁਪਇਆ ਭਾਅ ਘਟਣਾ ਹੈ ਜਾਂ ਕੱਲ੍ਹ ਨੂੰ 2000 ਰੁਪਇਆ ਭਾਅ ਵੱਧ ਜਾਣਾ, ਇਹਦੇ ਬਾਰੇ ਕਹਿਣਾ ਬਹੁਤ ਮੁਸ਼ਕਿਲ ਹੈ।
ਸਿਰਫ ਸੋਨਾ ਮਹਿੰਗਾ ਹੋ ਰਿਹਾ ਜਾਂ ਚਾਂਦੀ ਵੀ ਨਾਲ ਜਿਹੜੀ ਹੈ ਵੱਧ ਰਹੀ ਹੈ?
ਚਾਂਦੀ ਦੀ ਰਫ਼ਤਾਰ ਇੰਨੀ ਤੇਜ਼ ਨਹੀਂ ਹੋਈ ਜਿੰਨੀ ਕਿ ਸੋਨੇ ਦੀ ਹੋਈ ਹੈ, ਬਟ ਫਿਰ ਵੀ ਚਾਂਦੀ ਦਾ ਵੀ ਭਾਅ ਕਾਫੀ ਤੇਜ਼ ਹੈ, 95,000 ਰੁਪੀਸ ਪਰ kg ਚਾਂਦੀ ਦਾ ਵੀ ਰੇਟ ਕਾਫੀ ਤੇਜ਼ ਹੈ।
ਵੈਸੇ ਕਹਿੰਦੇ ਨੇ ਕਿ ਜਦੋਂ ਸੋਨਾ ਮਹਿੰਗਾ ਹੁੰਦਾ ਤਾਂ ਜੁਐਲਰਸ ਜਿਹੜੇ ਨੇ ਜਾਂ ਸੋਨੇ ਦਾ ਕਾਰੋਬਾਰ ਕਰਨ ਵਾਲੇ ਬਹੁਤ ਪੈਸੇ ਕਮਾਉਂਦੇ ਨੇ। ਤੁਹਾਡਾ ਜਿਹੜਾ ਮਾਰਜਨ ਹੈ ਵਧਿਆ ਜਾਂ ਪਹਿਲਾਂ ਨਾਲੋਂ ਘਟ ਗਿਆ?
ਬੜੀ ਮਜ਼ੇਦਾਰ ਗੱਲ ਹੈ ਇਹ ਗੱਲ। ਸਾਨੂੰ ਵੀ ਕਈ ਲੋਕ ਆ ਕੇ ਕਹਿ ਜਾਂਦਾ ਜੀ ਤੁਹਾਡਾ ਤੇ ਪਿਆ ਪਿਆ ਸੋਨਾ ਵਧੀ ਜਾਂਦਾ ਹੈ। ਦੇਖੋ ਜੀ, ਵਪਾਰੀ ਉਹੀ ਕਾਮਯਾਬ ਹੈ ਜਿਸ ਵਪਾਰੀ ਨੂੰ ਸ਼ਾਮ ਨੂੰ ਉਹਦੇ ਸਮਾਨ ਦੀ ਸੇਲ ਜ਼ਿਆਦਾ ਚਾਹੀਦੀ ਹੈ। ਜੇ ਸਮਾਨ ਮੇਰੇ ਕੋਲ 2 ਕਿਲੋ ਦੀ, ਮੇਰੇ ਕੋਲ ਸਪੋਜ਼ ਕਰੋ ਮੇਰੇ ਕੋਲ 2 ਕਿਲੋ ਦਾ ਸਟਾਕ ਹੈ, ਮੈਂ ਜੇ ਅੱਜ ਸੋਚਦਾ ਇਸ ਰੇਟ ਦੇ ਨਾਲ ਮੈਂ ਵੇਚ ਦਿਆਂ, ਮੈਂ ਖਰੀਦਾਂ ਹੀ ਨਾ ਕਿ ਕੱਲ੍ਹ ਨੂੰ ਰੇਟ ਘਟੇਗਾ ਮੈਂ ਲੈ ਲਾਂ, ਇਸ ਤਰ੍ਹਾਂ ਨਹੀਂ ਹੁੰਦਾ। ਹਰ ਦੁਕਾਨਦਾਰ ਨੇ ਆਪਣੀ ਦੁਕਾਨਦਾਰੀ ਦੇ ਸਟਾਕ ਨੂੰ ਮੇਨਟੇਨ ਕਰਕੇ ਰੱਖਣਾ। ਅਸੀਂ ਜਿੰਨਾ ਜਿੰਨਾ ਵੇਚਦੇ ਹਾਂ ਓਨਾ ਨਾਲ ਨਾਲ ਖਰੀਦ ਲੈਂਦੇ ਹਾਂ ਤੇ ਸਾਨੂੰ ਕਸਟਮਰ ਚਾਹੀਦੇ ਆ। ਸੋਨਾ ਵਧਣ ਨਾਲ ਜੇ ਕਸਟਮਰ ਘਟਦੇ ਆ ਤਾਂ ਸਾਨੂੰ ਨੁਕਸਾਨ ਹੈ, ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੈ।
ਵੈਸੇ ਇੱਕ ਮਸ਼ਵਰਾ ਮੈਂ ਪਰਸਨਲੀ ਤੁਹਾਡੇ ਤੋਂ ਲੈਣਾ ਚਾਹਾਂਗਾ, ਤੁਹਾਡੇ ਮੁਤਾਬਕ ਗੋਲਡ ਦਾ ਜਿਹੜਾ ਰੇਟ ਆ ਉਹ ਕਿੰਨਾ ਕੁ ਐਵਰੇਜ ਦੇ ਵਿੱਚ ਹੋਣਾ ਚਾਹੀਦਾ ਹੈ?
ਸਰ, ਹੁਣ ਤਾਂ ਹਾਲਾਤ ਇਹ ਹੈ, ਪਹਿਲਾਂ ਅਸੀਂ ਸੋਚਦੇ ਸੀ ਇੰਨਾ ਹੋਣਾ ਚਾਹੀਦਾ, ਇੰਨਾ ਹੋਣਾ ਚਾਹੀਦਾ, ਹੁਣ ਤਾਂ ਇਹ ਹੋ ਗਿਆ ਤੁਸੀਂ ਇਹਦੇ ਬਾਰੇ ਨਾ ਅੰਦਾਜ਼ਾ ਲਗਾ ਸਕਦੇ ਆ, ਨਾ ਆਪਾਂ ਇਹਦੇ ਬਾਰੇ ਕੁਝ ਕਹਿ ਸਕਦੇ ਹਾਂ। ਗੋਲਡ ਤਾਂ ਮੈਨੂੰ ਐ ਲੱਗਦਾ, ਮੇਰਾ ਮਨ ਕਿਸੇ ਵੇਲੇ ਇਹ ਕਹਿੰਦਾ ਕਿ ਜਿਹੜੇ ਛੋਟੇ ਲੋਕ ਨੇ, ਜਿਹੜੇ ਬਹੁਤ ਛੋਟੇ ਤਬਕੇ ਦੇ ਲੋਕ ਨੇ, ਥੋੜ੍ਹੀਆਂ ਤਨਖਾਹਾਂ ਤੇ ਕੰਮ ਕਰਦੇ, ਉਹਨਾਂ ਵਾਸਤੇ ਤੇ ਸ਼ਾਇਦ ਆਉਣ ਵਾਲੇ ਟਾਈਮ ਤੇ ਗੋਲਡ ਸੁਪਨਾ ਹੀ ਬਣ ਜਾਏ। ਇਹ ਬੜੇ ਲੋਕਾਂ ਦੇ ਹੱਥ 'ਚ ਰਹਿ ਜਾਂਦਾ। ਹੁਣ ਤੇ ਲੋਕਾਂ ਦਾ ਸੋਨੇ ਦੇ ਪ੍ਰਤੀ ਜਿਹੜਾ ਪਿਆਰ ਹੈ ਉਹ ਵੀ ਘਟਣਾ ਸ਼ੁਰੂ ਹੋ ਗਿਆ। ਅਸੀਂ ਤੇ ਲੋਕਾਂ ਨੂੰ ਅੱਜ ਵੀ ਇੰਸਪਾਇਰ ਕਰਦੇ ਹਾਂ, ਗੋਲਡ ਜਿੱਦਾਂ ਪਹਿਲਾਂ ਪੁਰਾਣੇ ਲੋਕ ਖਰੀਦਦੇ ਸੀ ਸ਼ੌਂਕ ਨਾਲ, ਲੇਡੀਜ਼ ਖਰੀਦਦੀਆਂ ਸੀ, ਉਹਨਾਂ ਨੂੰ ਸੋਨਾ ਟਾਈਮ ਟੂ ਟਾਈਮ ਖਰੀਦਦੇ ਰਹਿਣਾ ਚਾਹੀਦਾ, ਕਿਉਂਕਿ ਸੋਨਾ ਇਹੋ ਜਿਹੀ ਚੀਜ਼ ਹੈ ਜਿਹਦੇ ਪੈਸੇ ਅੱਜ ਵੀ ਕਿਤੇ ਨਾ ਕਿਤੇ ਪੂਰੇ ਮਿਲੇ ਤੇ ਵੱਧ ਹੀ ਮਿਲੇ। ਜਿਨ੍ਹਾਂ ਨੇ ਅੱਜ ਤੋਂ 20 ਸਾਲ ਪਹਿਲਾਂ ਸੋਨਾ ਖਰੀਦਿਆ, ਕਿਸ ਰੇਟ ਨਾਲ ਖਰੀਦਿਆ, ਅੱਜ ਉਹਨਾਂ ਨੂੰ ਉਹਦੇ ਪੈਸੇ ਮਿਲੇ। ਕਿਸੇ ਹੋਰ ਚੀਜ਼ 'ਚ ਪੈਸਿਆਂ ਦੀ ਉਹ ਰਿਕਵਰੀ ਨਹੀਂ ਹੈ ਜੋ ਸੋਨੇ 'ਚ ਹੈ।
ਕਈ ਲੋਕ ਇਹ ਸੋਚਦੇ ਨੇ ਕਿ ਹੁਣ ਗੋਲਡ ਵੇਚਣ ਦਾ ਸਮਾਂ ਹੈ, ਖਰੀਦਣ ਦਾ ਸਮਾਂ ਨਹੀਂ ਹੈ, ਕਿ ਅੱਜ ਜੇ ਅਸੀਂ 85,000 ਨੂੰ ਖਰੀਦ ਲਿਆ, ਕੱਲ੍ਹ ਨੂੰ 50 ਤੇ ਵੀ ਜਾ ਸਕਦਾ। ਅਜਿਹਾ ਕੁਝ ਹੋ ਸਕਦਾ ਜਾਂ ਸਿਰਫ ਅੰਦਾਜ਼ੇ ਨੇ, ਕਿਆਸ ਨੇ?
ਇਹ ਬਿਲਕੁਲ ਕਿਆਸ ਨੇ, ਅੰਦਾਜ਼ੇ ਨੇ। ਮੇਰੇ ਹਿਸਾਬ ਨਾਲ ਜਿਹੜੀ ਚੀਜ਼ ਨੇ ਇੱਕ ਆਪਣਾ ਲਿਮਿਟ ਪਕੜ ਲਈ, ਇੱਥੇ ਤੱਕ ਆ ਗਈ ਹੈ, ਜੇ ਉਹ ਕੱਲ੍ਹ ਨੂੰ 1000 2000 ਰੁਪਇਆ ਗੋਲਡ ਗਿਰ ਵੀ ਜਾਂਦਾ ਤੇ ਜਦੋਂ ਉਹਨੇ ਫਿਰ ਰਫ਼ਤਾਰ ਪਕੜਨੀ, ਉਹਨੇ ਫਿਰ ਵੱਧ ਜਾਣਾ। ਮੇਰੇ ਹਿਸਾਬ ਨਾਲ ਗੋਲਡ ਨੂੰ ਤਦ ਤੱਕ ਵੇਚਣ ਦੀ ਲੋੜ ਨਹੀਂ ਜਦ ਤੱਕ ਤੁਸੀਂ ਮੁਸੀਬਤ 'ਚ ਨਹੀਂ ਪੈ ਗਏ। ਤੁਹਾਡੀ ਚੀਜ਼ ਹੈ, ਵੇਚੋ ਖਰੀਦੋ, ਹਰ ਕੋਈ ਬੰਦਾ ਕਰਦਾ, ਪਰ ਸੋਨੇ ਨੂੰ ਖਰੀਦਣਾ, ਆਪਣੇ ਪੋਰਟਫੋਲੀਓ 'ਚ ਰੱਖਣਾ ਬਹੁਤ ਅੱਛੀ ਚੀਜ਼ ਹੈ। ਜਿਸ ਤਰ੍ਹਾਂ ਅਸੀਂ ਬੈਂਕਾਂ 'ਚ ਪੈਸੇ ਰੱਖਦੇ ਹਾਂ, ਹੋਰ ਜਗ੍ਹਾ ਤੇ ਰੱਖਦੇ ਹਾਂ, ਉਸੇ ਤਰੀਕੇ ਨਾਲ ਸੋਨੇ ਨੂੰ ਵੀ ਆਪਣੇ ਪੋਰਟਫੋਲੀਓ 'ਚ ਰੱਖਣਾ ਚਾਹੀਦਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕੀਤੀ ਜੋ ਸੋਨੇ ਦੇ ਰੇਟ ਲਗਾਤਾਰ ਵੱਧ ਰਹੇ ਨੇ ਔਰ ਇਸ ਦਾ ਕੀ ਅਸਰ ਜਿਹੜਾ ਵਾ ਸਰਾਫਾ ਬਾਜ਼ਾਰ ਦੇ ਉੱਪਰ ਪੈ ਰਿਹਾ, ਜਿਹੜੇ ਗੋਲਡ ਦਾ ਕੰਮ ਕਰਦੇ ਨੇ, ਜੁਐਲਰੀ ਸ਼ਾਪਸ ਚਲਾਉਂਦੇ ਨੇ ਉਹਨਾਂ ਦੇ ਉੱਪਰ। ਉਸ ਦੇ ਨਾਲ ਨਾਲ ਬੜੀ ਇੱਕ ਵਧੀਆ ਗੱਲ ਜਿਹੜੀ ਸਾਹਮਣੇ ਆਈ ਕਿ ਚਾਹੇ ਪੇਪਰ ਮਨੀ ਤੁਸੀਂ ਜਮ੍ਹਾਂ ਕਰਦੇ ਹੋ, ਪਰ ਗੋਲਡ ਵੀ ਤੁਹਾਨੂੰ ਜ਼ਰੂਰ ਆਪਣੇ ਕੋਲ ਰੱਖਣਾ ਚਾਹੀਦਾ। ਇਹ ਤੁਹਾਡੀ ਅਸਲ ਸੇਵਿੰਗ ਹੋ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਗੋਲਡ ਦੇ ਰੇਟ ਵੱਧ ਰਹੇ ਨੇ ਔਰ ਇਹ ਕੱਲ੍ਹ ਨੂੰ ਤੁਹਾਨੂੰ ਜ਼ਿਆਦਾ ਮੁਨਾਫਾ ਦੇ ਸਕਦੇ ਨੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.